ਪਰ ਫਿਰ ਵੀ ਕਿਉਂ ਤੁਹਾਨੂੰ ਲੱਗਿਆ ਕਿ ਤੁਸੀਂ ਡਿਫਰੈਂਟ ਦੂਜਿਆਂ ਤੋਂ ਦਿਖਣਾ ਚਾਹੁੰਦੇ ਹੋ, ਤੁਸੀਂ ਗੁਰਸਿੱਖੀ ਅਪਣਾਉਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜਿੱਦਾਂ ਕਿ ਤੁਸੀਂ ਕਿਹਾ ਕਿ ਵੀ ਗੁਰਸਿੱਖੀ ਜੀਵਨ ਪਰਿਵਾਰ, ਮੇਰੇ ਬਾਪੂ ਜੀ ਨਿਹੰਗ ਸਿੰਘ ਸੀਗੇ, ਮਹਾਕਾਲ ਸਿੰਘ ਸੀਗੇ, ਤੇ ਚਲੋ ਸਾਨੂੰ ਬਚਪਨ ਤੋਂ ਉਹੋ ਜਿਹੀ ਪਰਵਰਿਸ਼ ਮਿਲੀ, ਇਹੋ ਜਿਹਾ ਮਾਹੌਲ ਮਿਲਿਆ ਜਿੱਥੇ ਲੋਕਾਂ ਨੂੰ ਫੇਰੀ ਟੇਲਸ ਤੇ ਕਹਾਣੀਆਂ ਸੁਣਨ ਨੂੰ ਮਿਲਦੀਆਂ। ਉੱਥੇ ਮੈਂ ਦਲ ਪੰਥ ਦੀਆਂ, ਹੈ ਨਾ, ਗੱਲਾਂ ਸੁਣੀਆਂ ਆ ਤੇ ਜੋ ਇਤਿਹਾਸ ਆ ਉਹ ਸੁਣਿਆ ਆ ਉਹਨਾਂ ਤੋਂ। ਬਚਪਨ ਦੇ ਵਿੱਚ ਜਦੋਂ ਨੀਂਦ ਨਹੀਂ ਆਉਂਦੀ ਸੀ ਨਾ, ਤੇ ਬਾਪੂ ਜੀ ਰੋਜ਼ ਇੱਕ ਕਥਾ ਸੁਣਾਉਂਦੇ ਸੀਗੇ ਕਿ ਹਾਂਜੀ ਇੱਦਾਂ ਹੋਇਆ, ਹੈ ਨਾ, ਤੇ ਆਹ ਚੀਜ਼ ਹੋਈ। ਸੋ ਇਹ ਮਤਲਬ ਕਿਤੇ ਨਾ ਕਿਤੇ ਜਿਹੜਾ ਆ ਮਤਲਬ ਕਿ ਮਾਇੰਡ ਵਿੱਚ ਰਹਿੰਦਾ ਸੀਗਾ ਆਪਾਂ ਨੂੰ। ਆਪਾਂ ਜਿੱਦਾਂ ਕਹਿੰਦੇ ਨਾ ਇਨਫਲੂਐਂਸ ਹੋ ਜਾਂਦੇ ਹਾਂ ਆਪਣੇ ਆਲੇ ਦੁਆਲੇ ਤੋਂ। ਜਿੱਦਾਂ ਮੈਂ ਸਕੂਲ ਦੇ ਵਿੱਚ ਗਈ, ਹੈ ਨਾ, ਤੇ ਉੱਥੇ ਜਿੱਦਾਂ ਆਲੇ ਦੁਆਲੇ ਦੇ ਲੋਕ ਸੀਗੇ, ਆਪਾਂ ਵੀ ਉਹੋ ਜਿਹੇ ਹੋ ਗਏ। ਜਿੱਦਾਂ ਉਹ ਫੈਸ਼ਨ ਕਰਦੇ ਸੀਗੇ, ਆਪਾਂ ਵੀ ਫੈਸ਼ਨ ਕਰਨੇ ਸ਼ੁਰੂ ਕਰ ਦਿੱਤੇ। ਨਹੀਂ ਵੀ ਬਾਕੀ ਜਿੱਦਾਂ ਹੈਗੇ ਆਪਾਂ ਵੀ ਉਵੇਂ ਰਹੀਏ। ਤੇ ਹੁਣ ਉਹਨਾਂ ਦੇ ਘਰਦਿਆਂ ਦੀ ਐਕਸਪੈਕਟੇਸ਼ਨ ਦਾ, ਬਾਪੂ ਜੀ ਦੀ ਆਲੇ ਦੁਆਲੇ ਦੇ ਵੀ ਇਹਦੇ ਸਿਰ 'ਤੇ ਚੁੰਨੀ ਚਾਹੀਦੀ ਹੈ। ਕਿਉਂ? ਕਿਉਂਕਿ ਇਹਨਾਂ ਦੇ ਬਾਪੂ ਜੀ ਜਿਹੜੇ ਮਹਾਕਾਲ ਸਿੰਘ ਨੇ।
ਲੋਕੀ ਕਹਿੰਦੇ ਨੇ ਕਿ ਧਾਰਮਿਕ ਹੋਣਾ, ਤੁਸੀਂ ਆਪਣੇ ਮਾਈਂਡ ਤੋਂ, ਆਪਣੇ ਕਰਮਾਂ ਤੋਂ ਤੁਸੀਂ ਚੰਗਾ ਕੰਮ ਕਰੋ, ਇਨਫ ਹੈ, ਨਹੀਂ ਲੋੜ ਹੈਗੀ ਕਿਸੇ ਦਿਖਾਵੇ ਦੀ। ਕੋਈ ਬੰਦਾ ਧਾਰਮਿਕ ਚਿੰਨ੍ਹ ਪਹਿਨੇ ਜਾਂ ਕੋਈ ਬੰਦਾ ਜਿਹੜਾ ਉਹ ਗੁਰਦੁਆਰੇ, ਮੰਦਿਰ, ਮਸਜਿਦ ਦੇ ਵਿੱਚ ਜਾ ਕੇ ਮੱਥਾ ਟੇਕ ਕੇ ਰੱਬ ਨੂੰ ਮੰਨੇ। ਪਰ ਕੀ ਅਸਲ ਦੇ ਵਿੱਚ ਅੱਜ ਦੀ ਜ਼ਿੰਦਗੀ ਦੇ ਵਿੱਚ ਜ਼ਰੂਰਤ ਹੈ ਸਾਨੂੰ ਕਿ ਅਸੀਂ ਦੇਖਣ ਨੂੰ ਵੀ ਜਿਹੜਾ ਉਹ ਧਾਰਮਿਕ ਲੱਗੀਏ? ਮਿਲਵਾਉਂਦੇ ਹਾਂ ਤੁਹਾਨੂੰ ਇੱਕ ਇਹੋ ਜਿਹੀ ਭੈਣ ਦੇ ਨਾਲ ਜਿਹਨੇ ਕਿਸੇ ਟਾਈਮ ਤੇ ਜਿਹੜਾ ਉਹਦੇ ਪਰਿਵਾਰ ਜਿਹੜਾ ਉਹ ਗੁਰਸਿੱਖੀ ਦੇ ਵਿੱਚ ਸੀ, ਪਰ ਉਹ ਭੈਣ ਜਿਹੜੀ ਹੈ ਉਹ ਉਸਨੇ ਬਾਅਦ ਚੋਂ ਅਡਾਪਟ ਕੀਤੀ ਗੁਰਸਿੱਖੀ। ਕੀ ਰੀਜ਼ਨ ਰਹੇ, ਕੀ ਲੱਗਿਆ ਇਹੋ ਜਿਹਾ ਕਿ ਧਾਰਮਿਕ ਹੋਣਾ ਚਾਹੀਦਾ ਸਾਨੂੰ, ਉਹਨਾਂ ਨੇ ਗੁਰਸਿੱਖੀ ਪਹਿਰਾਵਾ ਅਪਣਾਇਆ? ਤੇ ਮਿਲਵਾਉਂਦੇ ਹਾਂ ਤੁਹਾਨੂੰ ਭੈਣ ਸਿਮਰਨ ਕੌਰ ਨਾਲ, ਜਿਹੜੇ ਅੱਜ ਸੋਸ਼ਲ ਵਰਕ ਵੀ ਕਰਦੇ ਨੇ ਤੇ ਖੁਦ ਕੁਝ ਇਹੋ ਜਿਹੇ ਫੇਸਿਸ ਤੋਂ ਨਿਕਲੇ ਆ ਤੇ ਅੱਜ ਹੁਣ ਹੋਰਾਂ ਦੇ ਲਈ ਜਿਹੜਾ ਹੈ ਮੈਂਟਲ ਹੈਲਥ ਤੇ ਕੋਚਿੰਗ ਜਿਹੜਾ ਉਹ ਵੀ ਦਿੰਦੇ ਨੇ। ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ, ਤੁਸੀਂ ਸਭ ਤੋਂ ਪਹਿਲਾਂ ਤਾਂ ਇਹੀ ਮੈਂ ਜਾਣਨਾ ਚਾਹੂੰਗਾ, ਤੁਸੀਂ ਜਿਵੇਂ ਪਹਿਲਾਂ ਗੁਰਸਿੱਖੀ ਜੀਵਨ ਦੇ ਵਿੱਚ ਨਹੀਂ ਸੀ, ਫਿਰ ਤੁਸੀਂ ਗੁਰਸਿੱਖੀ ਅਡਾਪਟ ਕੀਤੀ, ਤੁਹਾਨੂੰ ਇਹੋ ਜਿਹਾ ਕੀ ਲੱਗਿਆ, ਤੁਸੀਂ ਕੀ ਮਿਸ ਕਰਦੇ ਸੀ ਇਹੋ ਜਿਹੀ ਚੀਜ਼ ਨੂੰ ਕਿ ਨਹੀਂ ਮੈਂ ਬਾਕੀ ਸਾਰਿਆਂ ਦੇ ਵਿੱਚ ਵਿਚਰਦੀ ਤਾਂ ਹੈਗੀ ਹਾਂ, ਮੈਂ ਉਹਨਾਂ ਵਰਗੀ ਲੱਗਦੀ ਹਾਂ, ਪਰ ਫਿਰ ਵੀ ਕਿਉਂ ਤੁਹਾਨੂੰ ਲੱਗਿਆ ਕਿ ਤੁਸੀਂ ਡਿਫਰੈਂਟ ਦੂਜਿਆਂ ਤੋਂ ਦਿਖਣਾ ਚਾਹੁੰਦੇ ਹੋ, ਤੁਸੀਂ ਗੁਰਸਿੱਖੀ ਅਪਣਾਉਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜਿੱਦਾਂ ਕਿ ਤੁਸੀਂ ਕਿਹਾ ਕਿ ਵੀ ਗੁਰਸਿੱਖੀ ਜੀਵਨ ਪਰਿਵਾਰ, ਮੇਰੇ ਬਾਪੂ ਜੀ ਨਿਹੰਗ ਸਿੰਘ ਸੀਗੇ, ਮਹਾਕਾਲ ਸਿੰਘ ਸੀਗੇ, ਤੇ ਚਲੋ ਸਾਨੂੰ ਬਚਪਨ ਤੋਂ ਉਹੋ ਜਿਹੀ ਪਰਵਰਿਸ਼ ਮਿਲੀ, ਇਹੋ ਜਿਹਾ ਮਾਹੌਲ ਮਿਲਿਆ ਜਿੱਥੇ ਲੋਕਾਂ ਨੂੰ ਫੇਰੀ ਟੇਲਸ ਤੇ ਕਹਾਣੀਆਂ ਸੁਣਨ ਨੂੰ ਮਿਲਦੀਆਂ। ਉੱਥੇ ਮੈਂ ਦਲ ਪੰਥ ਦੀਆਂ, ਹੈ ਨਾ, ਗੱਲਾਂ ਸੁਣੀਆਂ ਆ ਤੇ ਜੋ ਇਤਿਹਾਸ ਆ ਉਹ ਸੁਣਿਆ ਆ ਉਹਨਾਂ ਤੋਂ। ਬਚਪਨ ਦੇ ਵਿੱਚ ਜਦੋਂ ਨੀਂਦ ਨਹੀਂ ਆਉਂਦੀ ਸੀ ਨਾ, ਤੇ ਬਾਪੂ ਜੀ ਰੋਜ਼ ਇੱਕ ਕਥਾ ਸੁਣਾਉਂਦੇ ਸੀਗੇ ਕਿ ਹਾਂਜੀ ਇੱਦਾਂ ਹੋਇਆ ਹੈ ਨਾ ਅਤੇ ਆਹ ਚੀਜ਼ ਹੋਈ। ਸੋ ਇਹ ਮਤਲਬ ਕਿਤੇ ਨਾ ਕਿਤੇ ਜਿਹੜਾ ਆ ਮਤਲਬ ਕਿ ਮਾਇੰਡ 'ਚ ਰਹਿੰਦਾ ਸੀਗਾ ਆਪਾਂ ਨੂੰ, ਹੈ ਨਾ। ਅਤੇ ਉਹ ਆਪਾਂ ਜਿੱਦਾਂ ਕਹਿੰਦੇ ਨਾ ਇਨਫਲੂਐਂਸ ਹੋ ਜਾਂਦੇ ਹਾਂ ਆਪਣੇ ਆਲੇ ਦੁਆਲੇ ਤੋਂ, ਅਤੇ ਆਪਣਾ ਜਿਹੜਾ ਆਲਾ ਦੁਆਲਾ ਬਹੁਤ ਜ਼ਿਆਦਾ ਮੈਟਰ ਕਰਦਾ ਆ। ਹੁਣ ਜੇਕਰ ਮੈਂ ਆਪਣੀ ਗੱਲ ਕਰਾਂ, ਜਿੱਦਾਂ ਮੈਂ ਸਕੂਲ ਦੇ ਵਿੱਚ ਗਈ ਹੈ ਨਾ, ਅਤੇ ਉੱਥੇ ਜਿੱਦਾਂ ਆਲੇ ਦੁਆਲੇ ਦੇ ਲੋਕ ਸੀਗੇ, ਆਪਾਂ ਵੀ ਉਹੋ ਜਿਹੇ ਹੋ ਗਏ। ਜਿੱਦਾਂ ਉਹ ਫੈਸ਼ਨ ਕਰਦੇ ਸੀਗੇ, ਆਪਾਂ ਵੀ ਫੈਸ਼ਨ ਕਰਨੇ ਸ਼ੁਰੂ ਕਰ ਦਿੱਤੇ ਕਿ ਨਹੀਂ ਹਾਂਜੀ ਆਪਾਂ ਵੀ ਸੋਹਣੇ ਦਿਖੀਏ, ਵੀ ਇਹ ਸੋਹਣੇ ਦਿਖਦੇ ਆਪਾਂ ਵੀ ਸੋਹਣੇ ਦਿਖੀਏ। ਇੱਕ ਪੀਅਰ ਪ੍ਰੈਸ਼ਰ ਹੁੰਦਾ ਜਦੋਂ ਯੂਥ ਹੁੰਦਾ ਹੈ ਨਾ, ਇਸ ਸਿਚੁਏਸ਼ਨ 'ਚ ਹੁੰਦਾ, ਟੀਨਏਜ ਦੇ ਵਿੱਚ ਹੁੰਦਾ, ਅਤੇ ਕਿਤੇ ਨਾ ਕਿਤੇ ਪੀਅਰ ਪ੍ਰੈਸ਼ਰ ਵੀ ਹੁੰਦਾ ਆ ਅਤੇ ਆਪਾਂ ਇਨਫਲੂਐਂਸ ਵੀ ਲੋਕਾਂ 'ਤੇ ਬਹੁਤ ਜ਼ਿਆਦਾ ਹੁੰਦੇ ਹਾਂ। ਉਸ ਵੇਲੇ ਕਿਤੇ ਨਾ ਕਿਤੇ ਜੁੜੇ ਤਾਂ ਆਪਾਂ ਸ਼ੁਰੂ ਤੋਂ ਹੀ ਹੋਏ ਸੀ, ਹੈ ਤਾਂ ਸਾਡੇ ਖੂਨ 'ਚ ਹੀ ਸੀਗਾ, ਮਗਰ ਕਿਤੇ ਨਾ ਕਿਤੇ ਆਪਾਂ ਇਨਫਲੂਐਂਸ ਹੋ ਗਏ ਅਤੇ ਉਸ ਰਾਹ ਤੋਂ ਭਟਕ ਗਏ। ਫਿਰ ਚਲੋ ਜਦੋਂ ਸਮਾਂ ਦੇਖਿਆ ਕਿ ਵੀ ਮੇਰੇ ਕਰਕੇ ਜਿਹੜਾ ਆ ਹੈ ਨਾ ਬਾਪੂ ਜੀ ਨੂੰ ਸੁਣਨਾ ਪੈਂਦਾ ਕਿ ਵੀ ਤੁਹਾਡੀ ਧੀ ਆ ਅਤੇ ਸਿਰ ਨਹੀਂ ਢੱਕਿਆ। ਜੇ ਕੋਈ ਮਹਾਂਕਾਲ ਸਿੰਘ ਹੋਣ ਅਤੇ ਉਹਨਾਂ ਦੀ ਜਿਹੜੀ ਬੱਚੀ ਹੈ ਉਹ ਤੋਂ ਕੀ ਐਕਸਪੈਕਟ ਕੀਤਾ ਜਾ ਸਕਦਾ? ਉਹ ਇਹੀ ਐਕਸਪੈਕਟ ਕੀਤਾ ਜਾ ਸਕਦਾ ਨਾ ਕਿ ਉਹਦਾ ਜਿਹੜਾ ਸਰੂਪ ਹੈ ਉਹ ਉਸੇ ਤਰੀਕੇ ਦੇ ਨਾਲ ਕੈਰੀ ਕਰੇ। ਸੋ ਇਹ ਐਕਸਪੈਕਟੇਸ਼ਨ ਲੈਵਲ ਜਿਹੜਾ ਆ ਹੈ ਨਾ, ਉਹ ਕਿਤੇ ਨਾ ਕਿਤੇ ਰਹਿੰਦਾ ਆਪਣੇ ਦੇ ਵਿੱਚ। ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਸੀ ਉਸ ਚੀਜ਼ ਦੀ ਘਾਟ ਆ। ਕਿਤੇ ਨਾ ਕਿਤੇ ਮੈਂ ਚਾਹੁੰਦੀ ਸੀ ਵੀ ਜਿੱਦਾਂ ਮੇਰੇ ਮਨ ਦੀਆਂ ਇੱਛਾਵਾਂ ਨੇ, ਮੈਂ ਚਾਹੁੰਦੀ ਹਾਂ, ਆਲੇ ਦੁਆਲੇ ਦੇਖਦੀ ਹਾਂ ਵੀ ਮੈਂ ਵੀ ਉਵੇਂ ਰਵਾਂ। ਕਿਤੇ ਨਾ ਕਿਤੇ ਮਨ 'ਚ ਇਹ ਵੀ ਹੁੰਦਾ ਸੀਗਾ ਕਿ ਵੀ ਜਿੱਦਾਂ ਮੇਰੇ ਬਾਪੂ ਜੀ ਨੇ ਮੈਂ ਉਵੇਂ ਦੀ ਬਣਾ। ਸੋ ਬਹੁਤ ਸਾਰੀਆਂ ਚੀਜ਼ਾਂ ਨੇ। ਉਹ ਤੋਂ ਇਲਾਵਾ ਜਦੋਂ ਜੋ ਚੀਜ਼ ਖੂਨ 'ਚ ਹੁੰਦੀ ਹੈ ਨਾ, ਉਹ ਖਿੱਚ ਜ਼ਰੂਰ ਪਾਉਂਦੀ ਆ। ਕੋਈ ਵੀ ਇਨਸਾਨ ਹੈ ਨਾ, ਕਹਿੰਦੇ ਕਿ ਹਾਂ ਵੀ ਜਿੱਦਾਂ ਦੇ ਆਪਣੇ ਪਿਓ ਦਾਦੇ ਹੁੰਦੇ ਆ ਹੈ ਨਾ, ਸਾਡੇ ਪੁਰਖ ਹੁੰਦੇ ਆ, ਅਤੇ ਉਹੋ ਜਿਹੇ ਅਗਾਂਹ ਅਸੀਂ ਵੀ ਹੁੰਦੇ। ਸਾਡੇ ਸੁਭਾਅ, ਸਾਡੇ ਜੀਨਸ, ਸਭ ਕੁਛ ਉਹਨਾਂ ਦਾ ਹੀ ਹੈ ਨਾ, ਉਹ ਅਗਾਂਹ ਦੀ ਅਗਾਂਹ ਚੱਲਦਾ ਜਨਰੇਸ਼ਨ ਦੇ ਵਿੱਚ। ਸੋ ਸਾਡੇ ਅੰਦਰ ਹੀ ਆ, ਕਿਤੇ ਗਿਆ ਨਹੀਂ ਹੁੰਦਾ। ਬਾਹਰੋਂ ਭਾਵੇਂ ਨਾ ਦਿਖੇ ਐਟ ਅ ਟਾਈਮ, ਬਟ ਜਦੋਂ ਸਮਾਂ ਆਉਂਦਾ ਤਾਂ ਉਹ ਬਾਹਰ ਨਿਕਲ ਕੇ ਆਉਂਦੀ ਹੈ ਚੀਜ਼। ਉਹ ਮੇਰੇ ਅੰਦਰ ਸੀ, ਥੋੜ੍ਹੇ ਸਮੇਂ ਲਈ ਭਟਕੇ ਸੀ, ਮਗਰ ਗੁਰੂ ਸਾਹਿਬ ਨੇ ਜਿਹੜੀ ਹੈ ਕਿਰਪਾ ਕੀਤੀ ਦੁਬਾਰਾ। 2-3 ਸਾਲ ਥੋੜ੍ਹਾ ਫੈਸ਼ਨ ਵੀ ਕੀਤਾ ਹੈ ਨਾ, ਵੀ ਝੁਮਕੇ ਪਾ ਲਓ, ਨੇਲ ਪੇਂਟਸ ਲਗਾ ਲਓ ਅਤੇ ਹੇਅਰ ਸਟਾਈਲਸ ਕਰ ਲਓ। ਚੁੰਨੀ ਦੀ ਗੱਲ ਆਉਂਦੀ ਸੀ ਤਾਂ ਵੀ ਗਲ 'ਚ ਚੁੰਨੀ ਵੀ ਲੈਣੀ ਔਖੀ ਲੱਗਦੀ ਕਿ ਨਹੀਂ ਵੀ ਬਾਕੀ ਜਿੱਦਾਂ ਹੈਗੇ ਆਪਾਂ ਵੀ ਉਵੇਂ ਰਹੀਏ। ਅਤੇ ਹੁਣ ਉਹਨਾਂ ਦੇ ਘਰਦਿਆਂ ਦੀ ਐਕਸਪੈਕਟੇਸ਼ਨ ਤਾਂ ਬਾਪੂ ਜੀ ਦੀ ਆ, ਆਲੇ ਦੁਆਲੇ ਦੇ ਵੀ ਇਹ ਤਾਂ ਸਿਰ 'ਤੇ ਚੁੰਨੀ ਚਾਹੀਦੀ ਹੈ। ਕਿਉਂ? ਕਿਉਂਕਿ ਇਹਨਾਂ ਦੇ ਬਾਪੂ ਜੀ ਜਿਹੜੇ ਮਹਾਂਕਾਲ ਸਿੰਘ ਨੇ। ਉਹ ਇੱਕ ਲੈਵਲ ਜਿਹੜਾ ਉਹ ਆਪਣਾ ਸੈੱਟ ਹੋ ਜਾਂਦਾ ਆ। ਉਸ ਤੋਂ ਇਲਾਵਾ ਗੁਰਸਿੱਖੀ ਇਹ ਦਾਤ ਆ, ਹੈ ਨਾ। ਅਸੀਂ ਬਾਕੀਆਂ ਨਾਲੋਂ ਅੱਡ ਹਾਂ। ਅਸੀਂ ਅੱਡ ਕਿਉਂ ਦਿਖਦੇ ਹਾਂ? ਕਿਉਂਕਿ ਇੱਕ ਡਿਸਿਪਲਿਨ ਹੈ ਜਿਹੜਾ ਸਾਨੂੰ ਸਿਖਾਇਆ ਗਿਆ।
ਉਹ ਡਿਸਿਪਲਿਨ ਸਾਨੂੰ ਕਿਉਂ ਸਿਖਾਇਆ ਗਿਆ? ਕਿ ਤਾਂ ਕਿ ਅਸੀਂ ਬਾਕੀ ਦੁਨੀਆ ਦੇ ਵਾਂਗੂ ਕਰਮ ਨਾ ਕਰੀਏ, ਇੱਕ ਚੰਗੇ ਰਾਹ 'ਤੇ ਚੱਲੀਏ। ਚੰਗੀ ਚੀਜ਼ ਸਿਖਾਉਣ ਦੇ ਲਈ ਮਹਾਰਾਜ ਨੇ ਕੁਛ ਰੂਲਸ, ਡਿਸਿਪਲਿਨਸ, ਨੋਰਮਸ ਆਪਣੇ ਬਣਾਏ ਆ, ਜਿਨ੍ਹਾਂ ਨੂੰ ਆਪਾਂ ਫੋਲੋ ਵੀ ਕਰਦੇ ਹਾਂ ਅਤੇ ਕਰਨਾ ਵੀ ਚਾਹੀਦਾ। ਮੀਨਵਾਈਲ ਆਪਾਂ ਕੁਛ ਮੈਨੂੰ ਲੱਗਦਾ ਕਿ ਗਲਤੀਆਂ ਕਰਦੇ ਹਾਂ, as a human we fail, ਹੈ ਨਾ, as a human we make mistakes, but at end we should learn from them. ਆਪਾਂ ਨੂੰ ਉਹਨਾਂ ਤੋਂ ਲਰਨ ਕਰਨਾ ਚਾਹੀਦਾ, ਸਿੱਖਣਾ ਚਾਹੀਦਾ। ਸਿੱਖਣ ਤੋਂ ਬਾਅਦ ਉਹਨਾਂ ਨੂੰ ਅਪਲਾਈ ਕਰਨਾ ਚਾਹੀਦਾ ਤਾਂ ਅਗਾਂਹ ਸਾਡੀ ਜ਼ਿੰਦਗੀ ਦੇ ਵਿੱਚ ਉਹ ਦੁਬਾਰਾ ਨਾ ਹੋਣ, ਅਤੇ ਇਸ ਚੀਜ਼ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ।
ਅੱਛਾ, ਮੈਂ ਇੱਕ ਚੀਜ਼ ਚਾਹਾਂਗਾ ਜ਼ਰੂਰ ਤੁਸੀਂ ਸ਼ੇਅਰ ਕਰੋ ਕਿ ਤੁਹਾਡੇ ਫਾਦਰ, ਤੁਸੀਂ ਦੱਸਿਆ ਹੁਣੇ ਮਹਾਕਾਲ ਸਿੰਘ ਸੀ।
ਜੀ
ਮਹਾਕਾਲ ਸਿੰਘ, ਇੱਕ ਤਾਂ ਮੈਂ ਇਹ ਜਾਣਨਾ ਚਾਹੂੰਗਾ ਕਿ ਇਹ ਕੀ ਮਤਲਬ ਵਰਡ ਹੁੰਦਾ ਹੈ। ਦੂਸਰਾ ਤੁਸੀਂ ਇਹ ਵੀ ਦੱਸਦੇ ਸੀ ਕਿ ਉਹਨਾਂ ਨੇ ਤੁਹਾਨੂੰ ਜ਼ਰੂਰ ਕਹਿਣਾ ਕਿ ਹਾਂ ਸਿਰ 'ਤੇ ਚੁੰਨੀ ਲੈਣੀ ਹੈ, ਤੂੰ ਇੱਦਾਂ ਕਰਕੇ ਰਿਹਾ ਕਰ, ਪਰ ਕਦੇ ਉਹਨਾਂ ਨੇ ਤੁਹਾਡੇ 'ਤੇ ਪ੍ਰੈਸ਼ਰ ਨਹੀਂ ਪਾਇਆ, ਕਦੇ ਉਹਨਾਂ ਨੇ ਤੁਹਾਨੂੰ ਡਾਂਟਿਆ ਨਹੀਂ, ਕਦੇ ਉਹਨਾਂ ਨੂੰ ਤੁਹਾਨੂੰ ਮਤਲਬ ਕਿਸੇ ਦੇ ਸਾਹਮਣੇ ਇੱਦਾਂ ਨਹੀਂ ਕਿਹਾ ਕਿ ਤੂੰ ਇਹਦੇ ਸਾਹਮਣੇ ਇੱਦਾਂ ਕਿਉਂ ਕਰ ਰਹੀ ਹੈ, ਜਾਂ ਬੜੇ ਜਿਵੇਂ ਕਹਿ ਲਓ ਫੋਰਸਫੁਲੀ ਅੱਜ ਕੱਲ੍ਹ ਕਹਿੰਦੇ ਆ ਨਾ ਪੇਰੈਂਟਸ ਬੱਚੇ ਨੂੰ ਪ੍ਰੈਸ਼ਰਾਈਜ਼ ਕਰਦੇ ਨੇ, ਉਹ ਚੀਜ਼ ਨਹੀਂ ਕਦੇ ਹੋਈ। ਇਹ ਰੀਜ਼ਨ ਕੀ ਹੈ? ਉਹਨਾਂ ਦੀ ਸ਼ਖਸੀਅਤ ਇੱਦਾਂ ਦੀ ਸੀ?
ਬਿਲਕੁਲ। ਉਹਨਾਂ ਦਾ ਨਾ ਸਾਧੂ ਸੁਭਾਅ ਸੀਗਾ। ਸਾਧੂ ਸੁਭਾਅ ਆਪਣੇ ਸਮੇਂ ਦੇ ਵਿੱਚ ਉਹ ਜਿੱਦਾਂ ਸੂਰਮੇ ਹੁੰਦੇ ਆ, ਬਲਵਾਨ, ਹਰ ਇੱਕ ਚੀਜ਼ 'ਚ ਅੱਗੇ, ਉਹ ਵੀ ਸਮਾਂ ਸੀ। ਬਟ ਹੁਣ ਜਦੋਂ ਅਸੀਂ ਦੇਖਦੇ ਹਾਂ ਜਿਹੜਾ ਸਮਾਂ ਪਿਛਲੇ ਕੁਝ ਸਾਲਾਂ ਦਾ, ਉਹ ਸਮਾਂ ਸੀ ਕਿ ਸਾਧੂ ਦੀ ਬਿਰਤੀ ਹੁੰਦੀ ਨਾ, ਜਿਹੜਾ ਬਸ ਨਾਮ ਬੰਦਗੀ 'ਚ ਲੀਨ ਰਹਿਣਾ, ਅੰਤਰ ਧਿਆਨ ਰਹਿਣਾ, ਆਪਦੇ ਕਾਰਜ ਵੀ ਕਰਨੇ, ਰਿਸ਼ਤੇ ਵੀ ਸਾਂਭਣੇ, ਬੱਚਿਆਂ ਦਾ ਖਿਆਲ ਵੀ ਰੱਖਣਾ, ਕਿਰਤ ਕਮਾਈ ਵੀ, ਮਗਰ ਉਹਨਾਂ ਨੇ ਹਰ ਵੇਲੇ ਨਾ ਬਸ ਇੱਕ ਲਗਨ ਜਿਹੀ ਹੁੰਦੀ ਸੀ ਜਿਹੜੀ ਲੱਗੀ ਰਹਿੰਦੀ ਸੀ ਉਹਨਾਂ ਦੀ ਜ਼ੁਬਾਨ 'ਤੇ ਨਾ, ਮਤਲਬ ਕਿ ਉਹ ਬੋਲਦੇ ਰਹਿੰਦੇ ਸੀਗੇ, ਉਹ ਮਤਲਬ ਕਿ ਬਾਣੀ ਚੱਲਦੀ ਰਹਿੰਦੀ ਸੀ ਉਹ, ਹੈ ਨਾ। ਅਤੇ ਉਹਨਾਂ ਨੂੰ ਮੈਂ ਜਦੋਂ ਦੇਖਣਾ ਨਾ ਕਿ ਕੋਈ ਇਨਸਾਨ ਇੰਨਾ ਜ਼ਿਆਦਾ ਪਰਫੈਕਟ ਕਿਵੇਂ ਹੋ ਸਕਦਾ, ਕਿਵੇਂ ਹੋ ਸਕਦਾ। ਮੇਰਾ ਨਾ ਇੱਕੋ ਏਮ ਸੀ, ਮੈਂ ਸ਼ੁਰੂ ਤੋਂ ਕਹਿੰਦੀ ਸੀ ਕਿ ਮੈਂ ਨਾ ਆਪਣੇ ਬਾਪੂ ਜੀ ਵਰਗਾ ਬਣਨਾ। ਅਤੇ ਜਦੋਂ ਮੈਂ ਇਹ ਸੋਚਦੀ ਸੀ ਨਾ, ਕੰਪੈਰੀਜ਼ਨ ਕਰਦੀ ਸੀ ਮੈਂ ਬਣਨਾ, ਮੈਂ ਹਮੇਸ਼ਾ ਫੇਲ ਹੀ ਹੁੰਦੀ ਸੀ ਅਤੇ ਹੁਣ ਵੀ ਹੁੰਦੀ ਹਾਂ, ਹੁਣ ਵੀ ਹੁੰਦੀ ਹਾਂ, ਕਿਉਂਕਿ ਜਿੱਥੇ ਉਹ ਪਹੁੰਚੇ ਸੀ, ਜਿੱਥੇ ਉਹ ਆਏ ਸੀ, ਜੋ ਉਹਨਾਂ ਨੇ ਖੱਟਿਆ ਸੀ, ਉਹਨਾਂ ਦੀ ਕਿੰਨੀ ਕੁ ਉਹਦੇ ਵਿੱਚ ਮਿਹਨਤ, ਕਿੰਨੇ ਕੁ ਸਾਲਾਂ ਦੀ ਬੰਦਗੀ ਲੱਗੀ ਸੀ, ਕਿੰਨੇ ਸਾਲ ਉਹਨਾਂ ਨੇ ਇੱਦਾਂ ਆਪਣੇ ਆਪ ਨੂੰ ਕੀਤਾ, ਬਣਾਇਆ, ਤਾਂ ਜਾ ਕੇ ਉਹਨਾਂ ਦੀ ਇਹੋ ਜਿਹੀ ਸ਼ਖਸੀਅਤ ਹੋਈ। ਹੁਣ ਤੁਸੀਂ ਇੱਦਾਂ ਕਹਿ ਰਹੇ ਸੀ ਉਹਨਾਂ ਨੇ ਕਦੇ ਪ੍ਰੈਸ਼ਰ ਨਹੀਂ ਪਾਇਆ, ਸਟੱਡੀ ਨਹੀਂ ਸੀ ਉਹਨਾਂ ਨੇ ਕੀਤੀ ਹੋਈ, ਮਤਲਬ ਕਿ ਉਹਨਾਂ ਨੇ ਕੋਈ ਇਹ ਨਹੀਂ ਕਿ ਵੀ 12th class ਕੀਤੀ ਆ, ਗ੍ਰੈਜੂਏਸ਼ਨ ਕੀਤੀ ਆ, ਪੰਜ ਜਮਾਤਾਂ ਮੈਨੂੰ ਲੱਗਦਾ ਮੁਸ਼ਕਿਲ ਨਾਲ ਨਹੀਂ ਕੀਤੀਆਂ ਹੋਣੀਆਂ, ਦੋ ਜਮਾਤਾਂ ਲਗਾ ਲਓ, ਮਗਰ ਉਹਨਾਂ ਨੂੰ ਗਿਆਨ ਇੰਨਾ ਸੀ, ਉਹਨਾਂ ਨੂੰ ਬ੍ਰਹਿਮੰਡ ਦਾ ਇੰਨਾ ਗਿਆਨ ਸੀ, ਕੋਈ ਸਕਿੱਲ ਆ, ਘਰ ਬਣਾਉਣਾ, ਨਲਕਾ ਲਾਉਣਾ, ਹੈ ਨਾ, ਫਰਸ਼ ਬਣਾਉਣਾ, ਬਿਜਲੀ ਦਾ ਕੰਮ ਕਰਨਾ, ਕੋਈ ਇੱਦਾਂ ਦੀ ਚੀਜ਼, ਖਾਣਾ ਪਕਾਉਣਾ, ਕੋਈ ਇੱਦਾਂ ਦੀ ਚੀਜ਼ ਹੀ ਹੈ ਨਹੀਂ ਸੀ ਜੋ ਉਹ ਖੁਦ ਨਹੀਂ ਕਰ ਸਕਦੇ ਸੀ। ਆਪਦੀ ਦਵਾ ਦਾਰੂ ਵੀ ਖੁਦ ਕਰਦੇ ਸੀ, ਕਦੇ ਕਿਸੇ ਡਾਕਟਰ ਕੋਲ ਜਾਣ ਦੀ ਵੀ ਉਹਨਾਂ ਨੂੰ ਲੋੜ ਨਹੀਂ ਸੀ ਪੈਂਦੀ।
ਮਤਲਬ ਉਹਨਾਂ ਨੇ ਆਪਣੇ ਆਪ ਨੂੰ ਇਹੋ ਜਿਹਾ ਬਣਾਇਆ ਹੋਇਆ ਸੀ ਕਿ ਉਹ ਮਤਲਬ ਕਿ ਆਪਣੇ ਆਪ 'ਚ ਪਰਫੈਕਟ ਸੀਗੇ। ਮੈਂ ਹਮੇਸ਼ਾ ਸੋਚਣਾ ਕੋਈ ਇਨਸਾਨ ਇੰਨਾ ਪਰਫੈਕਟ ਕਿਵੇਂ ਹੋ ਸਕਦਾ ਹੈ? ਇਹ ਤਾਂ ਗੁਰੂ ਸਾਹਿਬ ਦੀ ਰਹਿਮਤ ਹੀ ਹੈ। ਕੋਈ ਕੋਈ ਇਹੋ ਜਿਹੀਆਂ ਚੰਗੀਆਂ ਰੂਹਾਂ ਹੁੰਦੀਆਂ, ਵਿਰਲੀਆਂ ਰੂਹਾਂ ਹੁੰਦੀਆਂ ਜਿਹੜੀਆਂ ਇੱਥੇ ਤੱਕ ਪਹੁੰਚਦੀਆਂ, ਹੈ ਨਾ। ਅਤੇ ਹਰ ਰਿਸ਼ਤੇ ਨੂੰ ਬਖੂਬੀ ਨਿਭਾਉਣਾ ਉਹਨਾਂ ਨੂੰ ਪਤਾ ਸੀ। ਮੰਨ ਲਓ ਕਿ ਉਹਨਾਂ ਦੇ ਧਾਰਮਿਕ ਤੌਰ 'ਤੇ ਜਿਹੜੇ ਖਿਆਲ ਆ ਥੋੜ੍ਹੇ ਅਲੱਗ ਸੀ ਮੇਰੇ ਨਾਲੋਂ, ਮੇਰੇ ਅਕੋਰਡਿੰਗ ਮੈਨੂੰ ਲੱਗਦਾ ਸੀ ਵੀ ਸਾਰੇ ਜਿਹੜੇ ਮੈਨੂੰ ਪ੍ਰੈਸ਼ਰਾਈਜ਼ ਕਰਦੇ ਆ, ਇੱਦਾਂ ਕਹਿੰਦੇ ਆ, ਮੇਰੀ ਜ਼ਿੰਦਗੀ ਹੈ, ਮੈਂ ਖੁਦ ਆਪਦੇ ਹਿਸਾਬ ਦੇ ਨਾਲ ਜੀਵਾਂ। ਉਹਨਾਂ ਨੇ ਮੈਨੂੰ ਕਦੇ ਡੈਫੀਨੇਟਲੀ ਪ੍ਰੈਸ਼ਰਾਈਜ਼ ਨਹੀਂ ਕੀਤਾ। ਬਟ ਹਾਂ, ਉਹਨਾਂ ਦੇ ਚਿਹਰੇ 'ਤੇ ਜਿਹੜੀ ਇੱਕ ਮਤਲਬ ਉਦਾਸੀ ਹੁੰਦੀ ਸੀਗੀ, ਉਦਾਸੀ ਵੀ ਨਹੀਂ ਕਹਿ ਸਕਦੇ ਕਿਉਂਕਿ ਜਿਹੜੇ ਇਹੋ ਜਿਹੀਆਂ ਰੂਹਾਂ ਹੁੰਦੀਆਂ ਉਹ ਨਾ ਤਾਂ ਜ਼ਿਆਦਾ ਖੁਸ਼ੀ ਦਿਖਾਉਂਦੀਆਂ, ਨਾ ਹੀ ਗਮ ਦਿਖਾਉਂਦੀਆਂ।
ਹੂੰ।
ਉਹ ਹਮੇਸ਼ਾ ਦੁੱਖ ਸੁੱਖ ਇੱਕੋ ਜਿਹੇ ਜਾਣ ਕੇ ਚੱਲਦੀਆਂ, ਹੈ ਨਾ, ਉਹ ਇੰਨਾ ਸ਼ੋਅ ਨਹੀਂ ਕਰਦੀਆਂ। ਅਤੇ ਉਹਨਾਂ ਨੂੰ ਮੈਨੂੰ ਕਿਤੇ ਨਾ ਕਿਤੇ ਐਂ ਲੱਗਦਾ ਸੀਗਾ ਕਿ ਵੀ ਉਹ ਮੇਰੇ ਤੋਂ ਮਾਯੂਸ ਰਹਿੰਦੇ ਕਿ ਵੀ ਮੈਂ ਜਿਵੇਂ ਮਤਲਬ ਕਿ ਉਹ ਚਾਹੁੰਦੇ ਵੀ ਉੱਦਾਂ ਨਹੀਂ। ਜਦੋਂ ਚਲੋ ਆਪਾਂ ਮਹਾਰਾਜ ਨੇ ਕਿਰਪਾ ਕੀਤੀ ਉੱਦਾਂ ਹੋ ਗਏ ਅਤੇ ਉਹ ਬਹੁਤ ਸੋਹਣਾ ਹੋ ਗਿਆ, ਫਿਰ ਉਹਨਾਂ ਪ੍ਰਾਊਡ ਫੀਲ ਹੁੰਦਾ ਸੀ। ਘਰੇ ਕਿਤੇ ਹੋਰ ਕਿਸੇ ਦੇ ਜਾਣਾ ਨਹੀਂ ਜਾਣਾ, ਕਿਸੇ ਨੇ ਜਾਣਾ ਨਹੀਂ ਜਾਣਾ ਘਰ 'ਚੋਂ, ਉਹਨਾਂ ਨੇ ਹਾਂ ਪੁੱਤ ਤੂੰ ਤਿਆਰ ਹੋ ਜਾ, ਆਪਾਂ ਇੱਥੇ ਜਾਣਾ, ਹੈ ਨਾ। ਉਹਨਾਂ ਨੇ ਕਹਿਣਾ ਕਿ ਹਾਂ, ਇੱਕ ਦਿਨ ਅਸੀਂ ਨਾ ਜਾਣਾ ਸੀ ਕਿਸੇ ਵਿਆਹ 'ਤੇ ਜਾਣਾ ਸੀ ਰਿਸ਼ਤੇਦਾਰੀ 'ਚ, ਅਤੇ ਉੱਥੇ ਮੈਂ ਨਾ ਸੂਟ ਪਾ ਲਿਆ ਸੋਹਣਾ ਜਿਹਾ ਕਢਾਈ ਵਾਲਾ, ਅਤੇ ਕਹਿੰਦੇ ਆਹ ਕੀ ਪਾ ਲਿਆ, ਆਹ ਨਹੀਂ ਪਾਉਣਾ। ਮੈਂ ਕਿਹਾ ਫਿਰ ਮੈਂ ਕੀ ਪਾਵਾਂ, ਵਿਆਹ 'ਤੇ ਜਾਣਾ ਆਪਾਂ, ਅਤੇ ਬਾਣਾ ਪਾ, ਬਾਣਾ ਪਾਓ, ਫਿਰ ਕੀ ਹੋ ਗਿਆ, ਦਮਾਲਾ ਸਜਾ ਕੇ ਉੱਤੇ ਚੱਕਰ ਲਾ, ਆਪਣਾ ਤਾਂ ਪੋਸ਼ਾਕ ਇਹੀ ਹੈ, ਆਪਣੇ ਤਾਂ ਇਹੀ ਕੱਪੜੇ ਨੇ। ਅਤੇ ਮੈਂ ਕਿਹਾ ਓਕੇ, ਮੈਂ ਚਲੋ ਉੱਦਾਂ ਹੀ ਤਿਆਰ ਹੋ ਗਈ, ਫਿਰ ਅੱਧਾ ਘੰਟਾ ਲਾ ਕੇ ਫਿਰ ਤਿਆਰ ਹੋਈ। ਪਰ ਜਦੋਂ ਅਸੀਂ ਉੱਥੇ ਗਏ, ਹੈ ਨਾ, ਵਿਆਹ 'ਤੇ ਗਏ, ਉਹ ਜਦੋਂ ਹੁਣ ਬਾਪੂ ਦੇ ਨਾਲ ਇੱਕ ਧੀ ਗਈ ਹੈ, ਗਈ ਪੁੱਤ ਵਾਂਗੂ ਗਈ ਹੈ, ਹੈ ਨਾ, ਮਾਣ ਤਾਂ ਮਹਿਸੂਸ ਹੁੰਦਾ ਨਾ। ਫਿਰ ਉਹ ਸਾਰਿਆਂ ਨੇ ਕਹਿਣਾ ਵਾਹ ਜੀ ਵਾਹ, ਚੜ੍ਹਦੀ ਕਲਾ। ਕਿਤੇ ਨਾ ਕਿਤੇ ਖੁਸ਼ੀ ਵੀ ਮਹਿਸੂਸ ਹੁੰਦੀ, ਬਟ ਐਂ ਲੱਗਦਾ ਕਿ ਇੱਕ ਰਿਸਪੋਂਸੀਬਿਲਿਟੀ ਵੀ ਆ, ਇਹ ਬਹੁਤ ਵੱਡੀ ਰਿਸਪੋਂਸੀਬਿਲਿਟੀ।